ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜੀ ਅਸੀਂ ਪਿਛਲੇ ਦਿਨੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਸ਼ਮੂਲੀਅਤ ਕਰਕੇ ਜ਼ਿਲ੍ਹੇ ਦੀਆਂ ਕਮੇਟੀਆਂ ਬਣਾਈਆਂ, ਜਿਹਦੇ 'ਚ ਬਾਈ ਦਲੀਪ ਸਿੰਘ ਜ਼ਿਲ੍ਹੇ ਦੇ ਪ੍ਰਧਾਨ ਹੈ ਤੇ ਸਾਰੇ ਵੱਖ-ਵੱਖ ਅਹੁਦਿਆਂ ਤੋਂ ਜਾਂ ਬਲਾਕਾਂ ਜੈਤੋ, ਕੋਟ ਫਰੀਦਕੋਟ ਦੇ ਬਲਾਕਾਂ ਦੀਆਂ ਪ੍ਰਧਾਨ ਲਗਾਏ ਗਏ ਸੀ। ਉਸੇ ਸੰਬੰਧ 'ਚ ਅੱਜ ਜਿਹੜੀ ਬਲਾਕ ਫਰੀਦਕੋਟ ਦੇ ਵਿੱਚ ਅੱਜ ਸਾਡੀ ਪਿੰਡ ਚਹਿਲ ਤੋਂ, ਜੋ ਸਾਡਾ ਆਪਦਾ ਪਿੰਡ ਹੈ, ਉੱਥੋਂ ਅਸੀਂ ਅੱਜ ਜਿਹੜੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਪਹਿਲੀ ਇਕਾਈ ਦੀ ਚੋਣ ਅੱਜ ਸ਼ੁਰੂ ਕੀਤਾ। ਅੱਜ 41 ਮੈਂਬਰੀ ਕਮੇਟੀ ਜਿਹੜੀ ਪਿੰਡ ਚਹਿਲ ਦੀ ਅਸੀਂ ਬਣਾਈ ਹੈ, ਉਹਦੇ 'ਚ ਕੁਲਵਿੰਦਰ ਸਿੰਘ ਨੂੰ ਜਿਹੜਾ ਇਕਾਈ ਦਾ ਪ੍ਰਧਾਨ ਲਾਇਆ ਗਿਆ ਹੈ ਤੇ ਜਿਹੜਾ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਹੈ ਸਰਦੂਲ ਸਿੰਘ ਚਹਿਲ, ਉਹ ਵੀ ਇਸ ਪਿੰਡ ਤੋਂ ਹੈ। ਸਾਡਾ ਪਹਿਲਾ ਫਰਜ਼ ਹੀ ਇਹ ਬਣਦਾ ਸੀ ਵੀ ਅਸੀਂ ਆਪਦੇ ਪਿੰਡੋਂ ਜਥੇਬੰਦੀ ਦਾ ਆਗਾਜ਼ ਸ਼ੁਰੂ ਕਰੀਏ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਵੇਂ ਬਠਿੰਡਾ ਤੇ ਫਰੀਦਕੋਟ ਦੀ ਚੋਣ ਕਰਾਈ ਹੈ, ਐਵੇਂ ਹੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਝੰਡੇ ਹੇਠ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਚੋਣਾਂ ਕਰਾਉਣ ਜਾ ਰਹੇ ਹਾਂ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਸਮੱਸਿਆ ਨੂੰ ਲੈ ਕੇ ਲਗਾਤਾਰ ਕੁਝ ਕੰਟਰੋਵਰਸੀਆਂ ਜਾਂ ਜਿਹੜੀਆਂ ਸਾਡੇ ਫੁੱਟ ਪਾਈ ਨਜ਼ਰ ਆਈ ਹੈ ਜਥੇਬੰਦੀਆਂ ਦੇ ਵਿੱਚ, ਉਹਨੂੰ ਇੱਕ ਵਿਸ਼ਰਾਮ ਲਾਉਣ ਦੇ, ਲੋਕਾਂ ਨੂੰ ਉਸ ਰਾਹ ਤੇ ਜਿਹੜਾ ਸਾਡੇ ਮੇਨ ਮਸਲੇ ਆ, ਸਾਡੀ ਕਿਸਾਨੀ ਲਹਿਰ ਦਾ ਜੋ ਨੁਕਸਾਨ ਹੋਇਆ ਹੈ, ਉਹ ਕਿਸੇ ਆਗੂ ਦਾ ਨਹੀਂ ਹੋਇਆ। ਜੋ ਇਹ ਫੁੱਟ ਦੇ ਨਤੀਜੇ ਪਏ ਆ, ਉਹਦੇ ਨਾਲ ਨੁਕਸਾਨ ਸਾਡੀ ਲਹਿਰ ਦਾ ਹੋਇਆ। ਤੇ ਉਮੀਦ ਕਰਦੇ ਹਾਂ ਜਲਦੀ ਲਾਮਬੰਦੀ ਕਰਕੇ ਜ਼ਿਲ੍ਹੇ ਦੇ ਵਿੱਚ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਝੰਡਾ ਬੁਲੰਦ ਕਰਾਂਗੇ ਤੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਮਸਲਿਆਂ ਦੇ ਵਿੱਚ ਜਾਂ ਸਾਡੀ ਕਿਸਾਨੀ ਦੀਆਂ ਮੰਗਾਂ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਲੋੜ ਪੈਂਦੀ ਹੈ, ਭਲਾ ਸਾਡੇ ਉਹ ਖੇਤੀ ਸੈਕਟਰ ਨਾਲ ਜੁੜੇ ਮੁੱਦੇ ਹੋਣ, ਭਲਾ ਸਾਡੇ ਉਹ ਮਜ਼ਦੂਰਾਂ ਨਾਲ ਜੁੜੇ ਮੁੱਦੇ ਹੋਣ ਤੇ ਭਲਾ ਸਾਡੇ ਉਹ ਦੁਕਾਨਦਾਰਾਂ ਨਾਲ ਜੁੜੇ।
ਕਾਮਰੇਡ ਦਲੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਮੈਨੂੰ ਸੰਗਤ ਨੇ, ਫਰੀਦਕੋਟ ਜ਼ਿਲ੍ਹੇ ਦੀ ਨੇ ਜ਼ਿਲ੍ਹੇ ਦੀ ਪ੍ਰਧਾਨਗੀ ਦੀ ਸੇਵਾ ਬਖਸ਼ੀ ਹੈ। ਮੈਂ ਆਪਦੀ ਤਨਦੇਹੀ ਨਾਲ ਵੱਧ ਤੋਂ ਵੱਧ ਮੈਂ ਕਿਸਾਨਾਂ ਦੀ ਸੇਵਾ ਕਰੂੰਗਾ ਔਰ ਜਿਹੜੇ ਕਿਸਾਨੀ ਮੁੱਦੇ ਹੈ, ਉਹਨਾਂ ਦੇ ਇਹਨਾਂ ਨੂੰ ਸਾਰੀ ਜਿਹੜੀ ਸੰਗਤ ਹੈ ਕਿਸਾਨੀ, ਉਹਨਾਂ ਨੂੰ ਜਾਗਰਤ ਕਰਕੇ ਸਾਡਾ ਜਿਵੇਂ ਮੁਲਾਜ਼ਮਾਂ ਦੇ ਮੁੱਦੇ ਆ, ਕਿਸਾਨੀ ਦੇ ਆ, ਮਜ਼ਦੂਰਾਂ ਦੇ ਆ, ਦੁਕਾਨਦਾਰਾਂ ਦੇ ਆ, ਜਾਂ ਕੁਛ ਹੋਰ ਮਜ਼ਦੂਰ ਆ, ਜਿਵੇਂ ਸ਼ਹਿਰਾਂ 'ਚ ਰੇਹੜੀ ਮਜ਼ਦੂਰ ਹੁੰਦੇ ਆ, ਕਈ ਕਿਸਮ ਦੇ ਹੁੰਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਔਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਜਿਹੜਾ ਅੱਜ ਸਾਡੇ ਪਹਿਲਾ ਪਿੰਡ ਤੋਂ ਸ਼ੁਰੂ ਕੀਤਾ ਇਕਾਈ ਦਾ, ਇੱਥੋਂ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ ਔਰ ਪਿੰਡਾਂ 'ਚ ਅੱਗੇ ਵੀ ਹੋਰ ਬਹੁਤ ਵੱਡਾ ਉਤਸ਼ਾਹ ਮਿਲੂ।
ਨਾਮ ਗੁਰਚਰਨ ਸਿੰਘ ਸਰਾਂ, ਬਲਾਕ ਪ੍ਰਧਾਨ ਫਰੀਦਕੋਟ, BKU Punjab. ਅਸੀਂ ਅੱਜ ਚਹਿਲ ਪਿੰਡ ਤੋਂ ਕਮੇਟੀ ਗਠਨ ਕੀਤੀ ਹੈ। ਇਸੇ ਤਰ੍ਹਾਂ ਬਲਾਕ ਫਰੀਦਕੋਟ ਦੇ ਵਾਰੀ ਵਾਰੀ ਪਿੰਡਾਂ ਦੀਆਂ ਕਮੇਟੀਆਂ ਗਠਨ ਕਰਾਂਗੇ ਅੱਗੇ ਤੋਂ।
ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਜਿਹੜਾ ਅੱਜ ਇੱਥੇ
ਸਹਿਯੋਗ ਬਹੁਤ ਸੋਹਣਾ ਪਿੰਡ ਚਹਿਲ ਚ ਮਿਲਿਆ ਜੀ। ਸਾਡੇ ਪ੍ਰਧਾਨ ਜੀ ਦਲੀਪ ਸਿੰਘ ਨਾਲ ਸਾਡੇ ਨਾਲ ਹੈ, ਪੰਜਾਬ ਸਕੱਤਰ ਪ੍ਰਦੀਪ ਸਿੰਘ ਔਲਖ ਨਾਲ ਹੈ, ਸਾਰਿਆਂ ਨੇ ਇਕੱਠੇ ਹੋ ਕੇ।
ਕਿਤੇ ਜਿਹੜੀ ਇਹ ਆਪਣੀ ਕਿਸਾਨ ਜਥੇਬੰਦੀ ਜਿਹੜੀ ਤੁਸੀਂ ਨਿਯੁਕਤ ਕੀਤੀ ਆ, ਕੀ ਇਹ ਆਪਣੇ ਵਿੱਚ ਤਾਂ ਨਹੀਂ?
ਨਹੀਂ, SKM ਹੈਗੇ ਜੀ।